ਆਓ ਆਪਾਂ ਤੁਹਾਨੂੰ ਮਿਲਾਉਂਦੇ ਆ ਜੀ ਪਿੰਡ ਢੰਡਿਆਂ ਦੇ ਕਿਸਾਨ ਸੋਢੀ ਸਿੰਘ ਜੀ ਨੂੰ। ਤੇ ਹਾਂ, ਸਤਿ ਸ਼੍ਰੀ ਅਕਾਲ ਸੋਢੀ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅ, ਸੋਢੀ ਸਿੰਘ ਜੀ, ਆਪਣੇ ਕਮਾਦੀ ਨੂੰ ਤੁਸੀਂ ਬੀਜਣ ਵੇਲੇ ਕੀ ਪਾਇਆ ਜੀ?
ਅਸੀਂ ਜੀ ਇਹਨੂੰ ਇੱਕ ਬੋਰਾ ਡਾਏ ਦਾ ਪਾਇਆ ਤੇ ਬਾਕੀ ਪਾਇਆ ਪੰਜ ਪਾਏ ਆਪਣੇ ਕੀ ਪੈਕਟ ਦਾ ਨਾਮ ਸੰਜੀਵਨੀ ਦਾ ਪੰਜ ਪੈਕਟ ਪਾਏ ਆ ਤੇ ਤਿੰਨ ਪਾਏ ਕਾਲੀ ਚੱਕਰਾ ਤੇ ਤੇ ਦੋ ਪਾਏ ਫੋਸਟਰ ਦੇ ਪੈਕਟ ਜੀ।
ਸੰਜੀਵਨੀ। ਸੰਜੀਵ ਪੋਸਟਰ ਦੇ। ਤੇ ਕਮਾਦੀ ਦੀ ਕਿਸਮ ਕਿਹੜੀ ਹੈ ਜੀ ਇਹ?
ਇਹ ਅਠੱਤੀ ਵੀ ਆ ਜੀ ਆਪਣਾ।
ਅਠੱਤੀ ਬੀਜ ਹੈ। ਤੇ
ਇਹ ਆਪਾਂ ਬੀਜਿਆ ਸੀਗਾ ਇਹ ਤੂੜੀ ਚੱਕ ਕੇ ਤੇ ਫਿਰ ਆਪਾਂ ਬਣਾਇਆ ਮਈ ਮਹੀਨੇ ਦੇ ਵਿੱਚ ਬੀਜੀ ਹੈ ਜੀ।
ਮਈ ਮਹੀਨੇ ਦੇ ਪਹਿਲੇ ਹਫਤੇ ਬੀਜਿਆ ਹੋਏਗਾ ਜੀ?
ਆ ਪਹਿਲਾਂ ਜਦ ਮਿਡਲ ਜਿਹਾ ਤੇ ਬੀਜਿਆ ਜੀ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਇਹਨੂੰ ਹੋਰ ਤੁਸੀਂ ਇਹਨੂੰ ਖਾਦ ਵਗੈਰਾ ਹੋਰ ਕੀ ਪਾਇਆ ਜੀ?
ਹੋਰ ਆਪਾਂ ਇਹਨੂੰ ਦੋ ਬੋਰੇ ਯੂਰੀਏ ਦੇ ਪਾਏ ਆ ਤੇ ਜਦੋਂ ਪਹਿਲਾ ਯੂਰੀਆ ਪਾਇਆ ਉਹਦੇ ਨਾਲ ਆਪਾਂ ਕਹਿ ਲਓ ਵੀ ਬੈਮ ਸ਼ਕਤੀ ਪਾਈ ਸੀ, ਨਾਲ ਜਿੰਕ, ਲੋਹਾ, ਮੈਗਨੀਸ਼ੀਅਮ ਪਾਇਆ ਸੀ ਇਹਦੇ ਨਾਲ ਜੀ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਫਟੇਰਾ ਵਗੈਰਾ ਕੁਛ ਇਹਨੂੰ ਪਾਇਆ ਹਜੇ ਤੱਕ ਕੁਛ ਜੀ?
ਪਟੇਰਾ ਦੇ ਦੋ ਪੈਕਟ ਪਾਏ ਸੀ ਦੂਜੇ ਯੂਰੀਏ ਦੇ ਨਾਲ।
ਦੂਜੇ ਯੂਰੀਏ ਦੇ ਨਾਲ, ਯਾਨੀ ਬੀਜਣ ਤੋਂ ਤਕਰੀਬਨ ਤਿੰਨ ਮਹੀਨੇ ਬਾਅਦ ਤੁਸੀਂ ਇਹਨੂੰ ਫਟੇਰਾ ਪਾਇਆ ਜੀ।
ਹਾਂ, ਪਟੇਰਾ ਪਾਈ ਜਾਂਦੀ ਹੈ।
ਤੇ ਉਹਨਾਂ ਤਿੰਨ ਮਹੀਨਿਆਂ ਦੇ ਵਿੱਚ ਤੁਹਾਨੂੰ ਕੋਈ ਕੀੜੇ ਦੀ ਸ਼ਿਕਾਇਤ ਜਾਂ ਕੋਈ ਇੱਦਾਂ ਦੀ ਸ਼ਿਕਾਇਤ ਆਈ?
ਨਹੀਂ, ਕੋਈ ਸ਼ਿਕਾਇਤ ਨਹੀਂ ਆਪਾਂ ਨੂੰ, ਬਸ ਤੁਹਾਡੇ ਸਾਹਮਣੇ ਕਮਾਦੀ ਦੇਖ ਲਓ ਕਿੱਦਾਂ ਦੀ ਵਧੀਆ ਹਰੀ ਹੈ, ਗੰਨਾ ਵੀ ਪੂਰਾ ਬਣ ਗਿਆ ਥੱਲੇ ਇਹਦਾ।
ਦੇਖਿਆ ਜਾਵੇ ਤਾਂ ਇਸ ਕਮਾਦੀ ਦੀ ਹਾਈਟ ਤਕਰੀਬਨ ਮੈਂ ਮੈਂ ਪੰਜ ਫੁੱਟ ਦਸ ਇੰਚ ਦੀ ਮੇਰੀ ਹਾਈਟ ਹੈ ਜੀ, ਤੇ ਤਕਰੀਬਨ ਮੇਰੇ ਤੋਂ ਇਹ ਦੋ ਤਿੰਨ ਫੁੱਟ ਉੱਚੀ ਕਮਾਦ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਇੱਕ ਬਿਲਕੁਲ ਵਧੀਆ ਗੰਨਾ ਤਿਆਰ ਆ, ਇਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਵੀ ਬਿਮਾਰੀ ਨਹੀਂ ਹੈ। ਤੇ ਜੋ ਵੀ ਆਪਾਂ ਨੂੰ ਪ੍ਰੈਕਟਿਸ Ravi Kumar ਜੀ I P L ਦੇ ਜਿਹੜੇ ਏਰੀਆ ਦੇਖਦੇ ਨੇ ਸਾਡਾ, ਉਹਨਾਂ ਨੇ ਕਰਵਾਈ, ਤੇ ਅਸੀਂ ਉਸ ਪ੍ਰੈਕਟਿਸ ਤੋਂ ਬਹੁਤ ਖੁਸ਼ ਹਾਂ। ਤੇ ਇਹ ਸਾਡੀ ਜਿਹੜੀ ਇਹ ਕਮਾਦੀ ਆ, ਇਹ ਤਕਰੀਬਨ ਕਹਿ ਲਓ ਵੀ ਅਸੀਂ ਬਹੁਤ ਸਾਲ ਹੋ ਗਏ ਸਾਨੂੰ ਕਮਾਦੀ ਬੀਜਦਿਆਂ ਨੂੰ ਵੀ, ਤੇ ਐਤਕੀ ਪਹਿਲੀ ਵਾਰ ਬੀਜੜ ਕਮਾਦੀ ਜਿਹੜੀ ਸਾਡੀ ਇੰਨੀ ਵਧੀਆ ਹੋਈ ਹੈ ਜੀ। ਤੇ ਬਾਕੀ ਬਾਕੀ ਸੋਢੀ ਸਿੰਘ ਉਹਨਾਂ ਨੂੰ ਇਹ ਇਹ ਆਪ ਦੱਸਣਗੇ ਕਿ ਇਹਨਾਂ ਦੇ I P L ਦੇ ਨਾਲ ਪ੍ਰੋਡਕਟ ਜਿਹੜੇ ਵਰਤੇ ਇਹਨਾਂ ਨੇ, ਉਹਨਾਂ ਦਾ ਕੀ ਤਜਰਬਾ ਰਿਹਾ ਜੀ ਇਹਨਾਂ ਦਾ।
ਮੈਂ ਤਾਂ ਬਹੁਤ ਸਾਲਾਂ ਤੋਂ ਕਹਿ ਲਾ ਵੀ ਚਲੋ ਡਾਇਆ, ਚਲੋ ਖਾਦ ਪਾ ਰਹੇ ਹਾਂ, ਡਾਇਆ ਹੁੰਦਾ ਨਾਲ ਪੋਟਾਸ਼ ਪਾ ਦਈਦੀ ਹੈ ਅਤੇ ਕਹਿ ਲਓ ਸੁਪਰ ਦਾ ਬੋਰਾ ਪਾਈਦਾ, ਪਰ ਮੈਨੂੰ ਰਿਜ਼ਲਟ ਇਹ ਪਹਿਲੀ ਵਾਰ ਇਹ ਚੀਜ਼ਾਂ ਵਰਤਣ ਨਾਲ ਮੈਨੂੰ ਰਿਜ਼ਲਟ ਬਹੁਤ ਅੱਛੇ ਮਿਲੇ ਆ। ਮੇਰਾ ਗੰਨਾ ਵੀ ਪਹਿਲੀ ਵਾਰੀ ਇੱਦਾਂ ਦਾ ਗੰਨਾ ਹੋਇਆ, ਕਦੇ ਮੇਰਾ ਜ਼ਿੰਦਗੀ 'ਚ ਇੱਦਾਂ ਦਾ ਗੰਨਾ ਨਹੀਂ ਆਇਆ ਬੀਜੜ ਕਮਾਦੀ ਜਿਹੜਾ ਮਈ 'ਚ ਬੀਜੀ ਦਾ ਆਪਾਂ। ਇਹ ਕਹਿ ਲਓ ਵੀ ਮਾਰਚ ਮਹੀਨੇ ਜਿਹੜੀ ਕਮਾਦੀ ਆਪਾਂ ਠੰਡ ਦੇ ਵਿੱਚ ਬੀਜੀ ਦੀ ਆ, ਉਸ ਤਰ੍ਹਾਂ ਦਾ ਇਹ ਗੰਨੇ ਦਾ ਰਿਜ਼ਲਟ ਮੈਨੂੰ ਮਿਲਿਆ ਜੀ ਪ੍ਰੋਡਕਟ ਨਾਲ।
ਤੇ ਤੇ
ਬਾਕੀ ਜ਼ਿਮੀਂਦਾਰਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਭਾਜੀ ਆਈਪੀਐਲ ਦੇ ਪ੍ਰੋਡਕਟ?
ਬਾਕੀ ਤਾਂ ਇਹ ਜੀ ਜੇ ਇਹ ਪ੍ਰੋਡਕਟ ਵਰਤੋਂਗੇ ਤੁਹਾਨੂੰ ਆਪਣੇ ਆਪ ਰਿਜ਼ਲਟ ਪਤਾ ਲੱਗਣਾ। ਤੁਸੀਂ ਟਰਾਇਲ ਲੈ ਲਓ, ਦੋ ਖੱਤੇ ਦਾ ਟਰਾਇਲ ਲੈ ਲਓ, ਤਿੰਨ ਖੱਤੇ ਦਾ ਲੈ ਲਓ, ਟਰਾਇਲ ਇਹ ਵਰਤੋ, ਵਰਤ ਕੇ ਤੁਹਾਨੂੰ ਆਪੇ ਇਹਦੇ ਵਿੱਚ ਰਿਜ਼ਲਟ ਪਤਾ ਲੱਗ ਜਾਣਾ। ਕੰਪਨੀਆਂ ਤਾਂ ਚਲੋ ਠੀਕ ਹੈ ਕਹਿੰਦੇ ਸਾਡਾ ਪ੍ਰੋਡਕਟ ਵਰਤੋ, ਜੇ ਤੁਸੀਂ ਆਪ ਵਰਤੋਗੇ, ਇਹਦਾ ਐਕਸਪੈਰੀਮੈਂਟ ਕਰੋਗੇ, ਤੁਹਾਨੂੰ ਆਪ ਇਹਦਾ ਰਿਜ਼ਲਟ ਮਿਲ ਜਾਣਾ ਜੀ ਅਤੇ ਤੁਹਾਨੂੰ ਵੱਧ ਪੈਦਾਵਾਰ ਮਿਲੂਗੀ ਅਤੇ ਤੁਹਾਡੇ ਪੈਸੇ ਵਧਣਗੇ ਆਪੇ ਹੀ।
ਠੀਕ ਹੈ ਸੋਢੀ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।